ਸਤਿ ਸ੍ਰੀ ਅਕਾਲ ਜੀ, ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਆ। ਤੇ ਦੀਵਾਲੀ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਮੇਰੇ ਵੱਲੋਂ। ਤੇ ਆਪਾਂ ਅੱਜ ਤੁਹਾਨੂੰ ਦਿਖਾ ਰਹੇ ਹਾਂ ਸੇਵੀਆਂ। ਅੱਜ ਦੀਵਾਲੀ ਵਾਲੇ ਦਿਨ ਆਇਆ ਸੇਵੀਆਂ ਵੱਟਣ ਵਾਲਾ, ਕਿਹਾ ਤਾਂ ਪਹਿਲਾਂ ਸੀ ਇਹਨੇ, ਤੇ ਅੱਜ ਆਇਆ ਦਿਨ ਵੱਟਣ। ਚਲੋ ਜੀ, ਨਾ ਤੁਹਾਨੂੰ ਦਿਖਾਉਣੇ ਆ ਬਾਜ਼ਾਰ ਦੀਆਂ ਰੌਣਕਾਂ। ਤੇ ਪਹਿਲਾਂ ਤਾਂ ਮੇਰੀ ਜੇ ਜੱਕ ਜੀ ਹੋ ਗਈ ਜੀ, ਵੀ ਵਟਾਉਂਦੇ ਨਹੀਂ ਹੈਗੇ। ਫਿਰ ਚਲੋ ਅਸੀਂ ਵਟਾ ਲਈਆਂ ਸੇਵੀਆਂ। ਤੇ ਲਓ ਜੀ, ਅੱਜ ਵੇਖੋ ਕਿਸ ਤਰ੍ਹਾਂ ਵੱਟਦੇ ਸੇਵੀਆਂ। ਹਾਂ, ਸਾਲ। ਉਹ ਦੂਜਾ ਬਾਬਾ ਨਹੀਂ ਆਇਆ ਅੱਜ? ਦੂਜਾ ਬਾਬਾ ਨਹੀਂ ਆਇਆ? ਜਿਹੜਾ ਪਹਿਲਾਂ ਬੁੜਾ ਹੁੰਦਾ ਹੁੰਦਾ ਸੀ, ਉਹ ਨਹੀਂ ਆਇਆ? ਅੱਛਾ, ਮੈਂ ਪਹਿਲਾਂ ਵਾਲਾ ਬੁੜਾ ਨਹੀਂ ਆਇਆ।
ਪੰਜ ਮਿੰਟ ਲੱਗਦੇ ਨਹੀਂ ਮੁੰਡੇ, ਪੰਜ ਮਿੰਟ ਲੱਗਦੇ ਨਹੀਂ ਵੱਟਣ ਨੂੰ। ਪਹਿਲਾਂ ਵੱਟੀਆਂ ਜਾਣੀ। ਚਾਰ ਵੱਜ ਕੇ ਸੋਲਾਂ ਮਿੰਟ। ਇਹ ਤਾਂ ਮੁੱਕਣੀਆਂ ਨਹੀਂ ਜੇ ਨਾ ਖਾਈਏ। ਇੱਕ ਐ ਵਟਾ ਲੈਨੇ ਆ, ਵਟਾ ਲੈਨੇ ਆ, ਤਾਂ ਮੁੱਕਣੀਆਂ ਨਹੀਂ ਆਪਾਂ ਤੋਂ। ਪੰਜ ਮਿੰਟਾਂ 'ਚ ਵੱਟੀਆਂ ਗਈਆਂ, ਪੰਜ ਮਿੰਟਾਂ 'ਚ ਵੱਟੀਆਂ ਗਈਆਂ। ਪਹਿਲਾਂ ਨਹੀਂ ਆਇਆ ਤੂੰ ਦੀਵਾਲੀ ਤੋਂ?
ਪਹਿਲਾਂ ਵਾ ਵੱਟੀਆਂ ਨਜ਼ਰ ਵਾਲੇ।
ਅੱਛਾ, ਕਿੰਨੇ ਪੈਸੇ ਹੋ ਗਏ? ਨੱਬੇ ਰੁਪਏ ਹੈਗੇ ਖੁੱਲੇ?
ਗੇਟ ਲਾ ਦੋ। ਇੱਕ ਆ ਕੁੱਤੀ ਨੂੰ ਬੰਨ ਦੋ, ਇਹ ਵਿੱਚ ਗੇੜੇ ਦਊਗੀ ਨਹੀਂ। ਇਹਨੇ ਨਹੀਂ ਹਟਣਾ ਵਿੱਚ ਗੇੜੇ ਦੇਣ। ਆਪ ਦਾ ਲਿਆ ਕੇ ਦਿੰਦੇ ਨੇ ਇਸ ਤਾਂ ਇਸ ਸਾਲ।
ਇਹ ਤਾਂ ਬਗਾਇਰ ਕਹਿੰਦਾ ਦੋ ਸੌ ਹਜ਼ਾਰ ਕਹਿੰਦਾ ਸੀ।
ਲਓ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ the and ਤੇ ਪੀਂਦੇ ਹਾਂ ਚਾਹ। ਹੁਣ ਸੇਵੀਆਂ ਵਾਲਾ ਭਾਈ ਚਲਿਆ ਗਿਆ ਤੇ ਫਿਰ ਅੱਗੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਜੋ ਵੀ ਆਪਾਂ ਮਨਾਵਾਂਗੇ ਤਿਉਹਾਰ ਕਿਵੇਂ। ਤੇ ਹੁਣ ਕਰਦੇ ਹਾਂ ਆਪਾਂ ਵੀਡੀਓ the and. Video ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਕਰਨਾ। ਮੇਰੇ ਵੱਲੋਂ ਫੇਰ ਸਾਰਿਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਸਾਰਿਆਂ ਲਈ ਚਾਨਣ ਲੈ ਕੇ ਆਵੇ ਦੀਵਾਲੀ, ਖੁਸ਼ੀਆਂ ਲੈ ਕੇ ਆਵੇ ਦੀਵਾਲੀ। Thank you, bye, take care.